ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ। ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ। ਸ਼ੈਰੀ ਕਲਸੀ ਜਿੰਦਾਬਾਦ।
aamaadmiparty ਸਰਦਾਰ ਬਲਬੀਰ ਸਿੰਘ ਪੰਨੂ
ਜਿੰਦਾਬਾਦ। ਜਿੰਦਾਬਾਦ।
ਲੋਕ ਸਭਾ ਸੀਟ ਗੁਰਦਾਸਪੁਰ ਲਈ ਬੀਜੇਪੀ, ਅਕਾਲੀ ਦਲ ਤੇ ਆਮ ਆਦਮੀ ਪਾਰਟੀ ਨੇ ਉਮੀਦਵਾਰ ਮੈਦਾਨ ਵਿੱਚ ਉਤਾਰ ਦਿੱਤੇ ਨੇ, ਪਰ ਕਾਂਗਰਸ ਅਜੇ ਮੰਥਨ ਕਰ ਰਹੀ ਹੈ ਤੇ ਲੋਕ ਸਭਾ ਸੀਟ ਗੁਰਦਾਸਪੁਰ ਲਈ ਚਿਹਰਾ ਤਲਾਸ਼ ਰਹੀ ਹੈ। ਚੋਣ ਪ੍ਰਚਾਰ 'ਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਮੋਰਚਾ ਖੋਲ੍ਹ ਦਿੱਤਾ ਹੈ। ਅੱਜ ਅਚਲ ਸਾਹਿਬ ਤੇ ਅਚਲੇਸ਼ਵਰ ਧਾਮ 'ਚ ਸ਼ੈਰੀ ਕਲਸੀ ਨੇ ਮੱਥਾ ਟੇਕ ਕੇ ਜ਼ਬਰਦਸਤ ਰੋਡ ਸ਼ੋਅ ਕੱਢ ਕੇ ਵਿਰੋਧੀਆਂ ਦੀਆਂ ਨੀਂਦਾਂ ਉਡਾ ਦਿੱਤੀਆਂ। ਹਲਕਾ ਫਤਿਹਗੜ੍ਹ ਚੂੜੀਆਂ ਤੋਂ ਚੇਅਰਮੈਨ ਬਲਬੀਰ ਸਿੰਘ ਪੰਨੂ ਦੀ ਅਗਵਾਈ 'ਚ ਸੈਂਕੜੇ ਗੱਡੀਆਂ ਤੇ ਹਜ਼ਾਰਾਂ ਵਰਕਰਾਂ ਨੇ ਰੋਡ ਸ਼ੋਅ ਸ਼ਾਮਲ ਹੋ ਕੇ ਸ਼ੈਰੀ ਕਲਸੀ ਦਾ ਹੌਸਲਾ ਬੁਲੰਦ ਕਰ ਦਿੱਤਾ। ਗੱਡੀਆਂ ਦੀਆਂ ਕਈ ਕਿਲੋਮੀਟਰ ਤੱਕ ਲੰਬੀਆਂ ਲਾਈਨਾਂ ਸ਼ੈਰੀ ਕਲਸੀ ਦੇ ਸ਼ਕਤੀ ਪ੍ਰਦਰਸ਼ਨ ਨੂੰ ਚਾਰ ਚੰਨ ਲਗਾ ਰਹੀਆਂ ਸਨ। ਚੇਅਰਮੈਨ ਪੰਨੂ ਦਾ ਵੱਡਾ ਕਾਫਲਾ ਚਰਚਾ ਦਾ ਵਿਸ਼ਾ ਬਣਿਆ ਰਿਹਾ। ਕਾਫਲੇ 'ਚ ਸ਼ਾਮਲ ਵਲੰਟੀਅਰਾਂ ਨੇ ਕਿਹਾ ਕਿ ਹਲਕਾ ਫਤਿਹਗੜ੍ਹ ਚੂੜੀਆਂ 'ਚ ਚੇਅਰਮੈਨ ਬਲਬੀਰ ਸਿੰਘ ਪੰਨੂ ਦੀ ਅਗਵਾਈ 'ਚ ਸ਼ੈਰੀ ਕਲਸੀ ਨੂੰ ਵੱਡੀ ਲੀਡ ਨਾਲ ਜਿਤਾਵਾਂਗੇ। ਇਹ ਸਾਡਾ ਵਾਅਦਾ ਨਹੀਂ, ਗਰੰਟੀ ਹੈ।
ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਸ਼ੈਰੀ ਕਲਸੀ ਜੀ ਨੂੰ ਸੀਟ ਮਿਲੀ ਹੈ। ਇਸੇ ਉਪਲਕਸ਼ ਵਿੱਚ ਸਰਦਾਰ ਬਲਬੀਰ ਸਿੰਘ ਪੰਨੂ ਜੀ ਦੀ ਰਹਿਨੁਮਾਈ ਹੇਠ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਇੱਕ ਵੱਡਾ ਕਾਫਲੇ ਦੇ ਤੌਰ ਤੇ ਬਣ ਕੇ ਉਹਨਾਂ ਦੇ ਜੋ ਰੋਡ ਸ਼ੋਅ ਆ, ਉਹਦੇ ਵਿੱਚ ਅਸੀਂ ਪਹੁੰਚ ਰਹੇ ਹਾਂ ਕਿ ਸਾਡਾ ਜੋ ਇਕੱਠ ਆ, ਇਹ 2000 ਦਾ ਇਕੱਠ ਹੋ ਜਾਣਾ। ਅਸੀਂ ਯਕੀਨ ਦਿਵਾਉਂਦੇ ਹਾਂ ਕਿ ਸ਼ੈਰੀ ਕਲਸੀ ਜੀ ਨੂੰ ਅਸੀਂ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਵੱਡੀ ਲੀਡ ਦੇ ਨਾਲ ਜਿਤਾ ਕੇ ਉਹਨਾਂ ਦੀ ਝੋਲੀ ਵਿੱਚ ਸੀਟ ਪਾਵਾਂਗੇ। ਸਾਨੂੰ ਬਹੁਤ ਮਾਣ ਦੀ ਗੱਲ ਹੈ ਕਿ ਸਾਡੇ ਬਿਲਕੁਲ ਵੀਰ, ਜੋ ਛੋਟਾ ਵੀਰ ਆ, ਲਾਗੇ ਰਹਿੰਦਾ ਬਿਲਕੁਲ, ਅਸੀਂ ਸਾਈਕਲ ਤੇ ਜਾ ਕੇ ਉਹਨਾਂ ਨੂੰ ਮਿਲ ਸਕਦੇ ਹਾਂ। ਉਹਨਾਂ ਨੂੰ ਸੀਟ ਮਿਲੀ ਆ, ਬੜੇ ਵੱਡੇ ਮਾਣ ਦੀ ਗੱਲ ਹੈ ਤੇ ਅਸੀਂ ਜਿਤਾ ਕੇ ਉਹਨਾਂ ਨੂੰ ਭੇਜਾਂਗੇ।
ਸਰਦਾਰ ਬਲਬੀਰ ਸਿੰਘ ਪੰਨੂ ਸਾਹਿਬ ਦੀ ਅਗਵਾਈ ਦੇ ਹੇਠ ਬਟਾਲੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਰੋਡ ਸ਼ੋਅ ਤੇ ਪਹੁੰਚ ਰਹੇ ਹਾਂ। ਸ਼ੈਰੀ ਕਲਸੀ ਸਾਹਿਬ ਨੂੰ ਆਪਾਂ ਆਪਣੇ ਗੁਰਦਾਸਪੁਰ ਹਲਕੇ ਤੋਂ ਤੇ ਫਤਿਹਗੜ੍ਹ ਚੂੜੀਆਂ ਤੋਂ ਲੰਮੀ ਲੀਡ ਦੇ ਨਾਲ ਜਿੱਤ ਕੇ ਆਪਣੀ ਹੀ ਗੁਰਦਾਸਪੁਰ ਤੋਂ ਜਿੱਤ ਪ੍ਰਾਪਤ ਕਰਾਂਗੇ।
ਹਲਕਾ ਫਤਿਹਗੜ੍ਹ ਚੂੜੀਆਂ ਤੋਂ ਸਾਡੇ ਹਲਕਾ ਇੰਚਾਰਜ ਤੇ ਚੇਅਰਮੈਨ punsup Punjab ਸਰਦਾਰ ਬਲਬੀਰ ਸਿੰਘ ਜੀ ਪੰਨੂ ਦੀ ਰਹਿਨਮਾਈ ਹੇਠ ਰੋਡ ਸ਼ੋਅ ਸ਼ਾਮਲ ਹੋਣ ਜਾ ਰਿਹਾ ਹੈ। ਬਹੁਤ ਹੀ ਜ਼ਿਆਦਾ ਉਤਸ਼ਾਹ ਵਾ ਆਮ ਆਦਮੀ ਪਾਰਟੀ ਦੇ ਵਲੰਟੀਅਰ ਦੇ ਵਿੱਚ। ਇਹਦੇ ਸਾਰਾ ਜਿਹੜਾ ਸਿਹਰਾ ਵਾ ਸਾਡੇ ਅਰਵਿੰਦ ਕੇਜਰੀਵਾਲ ਜੀ ਨੂੰ, ਡਾਕਟਰ ਸੰਦੀਪ ਪਾਠਕ ਜੀ ਨੂੰ ਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਨੂੰ ਜਾਂਦਾ ਹੈ। ਹਲਕੇ ਪੱਧਰ ਤੇ ਜਿੰਨਾ ਵੀ ਅੱਜ ਇਕੱਠ ਹੋਇਆ ਹੈ, ਜਿੰਨਾ ਵੀ ਵੱਡੀ ਗਿਣਤੀ ਦੇ ਵਿੱਚ ਵਲੰਟੀਅਰ ਸਾਡੇ ਪਿੰਡਾਂ ਦੇ ਲੋਕ ਸਾਡੇ ਜਿਹੜੇ ਇਸ ਰੋਡ ਸ਼ੋਅ 'ਚ ਸ਼ਾਮਲ ਹੋਣ ਜਾ ਰਹੇ ਨੇ, ਉਹਨਾਂ ਦਾ ਸਿਹਰਾ ਸਰਦਾਰ ਬਲਬੀਰ ਸਿੰਘ ਜੀ ਪੰਨੂ ਨੂੰ ਦੇ ਸਿਰ ਜਾਂਦਾ ਹੈ, ਕਿਉਂਕਿ ਉਹ ਬੜੀ ਹੀ ਸੁਚੱਜੇ ਤੇ ਨੇਕ ਢੰਗ ਦੇ ਨਾਲ ਆਪਣੇ ਹਲਕੇ ਦੀ ਲੋਕਾਂ ਦੀ ਸੇਵਾ ਕਰ ਰਹੇ ਨੇ।
ਸਰਦਾਰ ਬਲਬੀਰ ਸਿੰਘ ਪੰਨੂ ਜੀ, punsup ਦੇ ਚੇਅਰਮੈਨ, ਜ਼ਿਲ੍ਹਾ ਪ੍ਰਧਾਨ, ਉਹਨਾਂ ਦੀ ਅਗਵਾਈ ਵਿੱਚ ਇਕੱਠੇ ਹੋਏ ਆ। ਸਾਰੇ ਨੌਜਵਾਨ, ਬਜ਼ੁਰਗ, ਸਾਰੇ ਆਗੂ ਸਾਹਿਬਾਨ ਇਕੱਠੇ ਹੋਏ ਵੱਡੀ ਪੱਧਰ ਤੇ। ਅੱਜ ਅਸੀਂ ਸਾਡੇ ਹਲਕੇ ਦਾ ਮਾਣ, ਸਾਡੇ ਗੁਆਂਢੀ ਹਲਕੇ ਨੂੰ ਬੜਾ ਮਾਣ ਮਿਲਿਆ ਏ। ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਟਿਕਟ ਦੇ ਨਾਲ ਨਵਾਜਿਆ ਪਾਰਟੀ ਨੇ ਤੇ ਅਸੀਂ ਉਹਨਾਂ ਦੇ ਹੱਕ ਦੇ ਵਿੱਚ ਰੋਡ ਸ਼ੋਅ ਦੇ ਵਿੱਚ ਚੱਲੇ ਹਾਂ ਤੇ ਆਸ ਦਿਵਾਉਂਦੇ ਅਸੀਂ ਕਿ ਇਸ ਹਲਕੇ ਤੋਂ ਕਲਸੀ ਸਾਹਿਬ ਨੂੰ ਵੱਡੀ ਲੀਡ ਦੇ ਨਾਲ ਜਿਤਾਵਾਂਗੇ ਤੇ ਜੋ ਵੀ ਕਸਰ ਰਹਿੰਦੀ ਸਾਰੀ ਕੱਢ ਦਿਆਂਗੇ। ਇਸ ਹਲਕੇ ਤੋਂ ਵੱਡੀ ਲੀਡ ਦੇ ਨਾਲ ਜਿਤਾਵਾਂਗੇ ਸ਼ੈਰੀ ਜੀ ਨੂੰ ਤੇ ਰੋਡ ਸ਼ੋਅ ਦੇ ਵਿੱਚ ਪੂਰੀਆਂ ਰੌਣਕਾਂ ਹੋਣਗੀਆਂ।